ਬਠਿੰਡਾ ਦੇ ਵਿੱਚ ਲੇਡੀ ਪੁਲਿਸ ਵਾਲੀ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੀ ਨਸ਼ਿਆਂ ਸਮੇਤ ਕੀਤੀ ਗ੍ਰਿਫਤਾਰੀ ਤੋਂ ਬਾਅਦ ਹੁਣ ਨਸ਼ਿਆਂ ਸਮੇਤ ਗ੍ਰਿਫਤਾਰੀਆਂ ਦੀ ਗੱਲ ਅੱਗੇ ਤੁਰੀ ਹੈ ਤੇ ਨਾਲ ਹੀ ਵੱਡੇ ਸਵਾਲ ਵੀ ਖੜੇ ਹੋ ਰਹੇ ਨੇ। ਅੱਜ ਦੀਆਂ ਤਿੰਨ ਵੱਡੀਆਂ ਖਬਰਾਂ ਨੇ, ਦਿੰਨੇ ਆ ਤਿੰਨਾਂ ਦੀ ਪੂਰੀ ਜਾਣਕਾਰੀ। ਪਿਆਰਿਓ, ਸਤਿ ਸ੍ਰੀ ਅਕਾਲ, ਮੈਂ ਹਾਂ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਹੁਣ ਤੁਸੀਂ ਅੱਜ ਆਪਣਾ ਕਮੈਂਟ ਵੀ ਲਿਖ ਕੇ ਦੱਸਿਓ ਕਿ ਹੁਣ ਤੱਕ ਹੇਠਾਂ ਹੇਠਾਂ ਵਾਲੇ ਹੀ ਨਸ਼ਿਆਂ ਦੇ ਵਿੱਚ ਫੜੇ ਜਾ ਰਹੇ ਨੇ ਜਾਂ ਉੱਪਰਲੇ ਵੱਡੇ ਮਗਰਮੱਛਾਂ ਨੂੰ ਹੱਥ ਵੀ ਪੈਂਦਾ ਨਜ਼ਰ ਆ ਰਿਹਾ ਹੈ। ਹੁਣ ਅੱਜ ਦੀਆਂ ਤਿੰਨ ਖਬਰਾਂ ਦੇ ਵਿੱਚ ਪਹਿਲੀ ਵੱਡੀ ਖਬਰ ਹੈ ਕਿ ਜਦੋਂ ਬਠਿੰਡਾ ਦੇ ਵਿੱਚ ਉਹ ਮਹਿਲਾ ਕਾਂਸਟੇਬਲ ਨਸ਼ਿਆਂ ਦੇ ਦੋਸ਼ ਲਾ ਕੇ ਗ੍ਰਿਫਤਾਰ ਕੀਤੀ ਹੈ, ਤਾਂ ਉਸ ਤੋਂ ਬਾਅਦ ਉਹਦੇ ਸਾਥੀਆਂ ਦੀਆਂ ਗ੍ਰਿਫਤਾਰੀਆਂ ਦੇ ਲਈ ਅੱਗੇ ਛਾਪੇਮਾਰੀ ਹੋ ਰਹੀ ਹੈ। ਉਹਦਾ ਇੱਕ ਸਾਥੀ ਮੁੰਡਾ ਜਿਹਨੂੰ ਸੋਨੂ ਸੋਨੂ ਕਹਿੰਦੇ ਨੇ, ਜਿਹਤੇ ਪਰਚਾ ਦਰਜ ਹੋਇਆ, ਉਹਦੀ ਗ੍ਰਿਫਤਾਰੀ ਦੇ ਲਈ ਪੁਲਿਸ ਸਰਸਾ ਤੱਕ ਛਾਪੇ ਮਾਰ ਰਹੀ ਹੈ। ਤੇ ਇਹਦੇ ਦਰਮਿਆਨ ਹੀ ਇੱਧਰ ਜਲੰਧਰ ਦੀ ਫਿਲੌਰ ਪੁਲਿਸ ਨੇ ਇੱਕ ਵੱਡਾ ਦਾਅਵਾ ਕੀਤਾ। ਖਬਰ ਆ ਰਹੀ ਹੈ, ਫਿਲੌਰ ਪੁਲਿਸ ਵਾਲੇ ਇਹ ਦੱਸ ਰਹੇ ਨੇ ਕਿ ਬੀਤੇ ਦਿਨ ਉਹਨਾਂ ਨੇ ਇੱਕ ਔਰਤ ਨਾਕਾ ਲਾ ਕੇ ਗ੍ਰਿਫਤਾਰ ਕੀਤੀ ਹੈ, ਜਿਹਦਾ ਨਾਂ ਨਿਰਮਲ ਨਿੰਮੋ ਦੱਸਿਆ ਜਾ ਰਿਹਾ ਹੈ। ਤੇ ਪੁਲਿਸ ਦੱਸ ਰਹੀ ਹੈ ਕਿ ਉਹਦੇ ਕੋਲੋਂ ਛੇ ਗ੍ਰਾਮ ਹੈਰੋਇਨ ਚਿੱਟਾ ਬਰਾਮਦ ਹੋਇਆ ਤੇ ਉਹਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਗਿਆ। ਤੇ ਨਾਲ ਹੀ ਪੁਲਿਸ ਨੇ ਵੱਡੀ ਪ੍ਰੈਸ ਕਾਨਫਰੰਸ ਕਰਕੇ ਇਹਨੂੰ ਆਪਣੀ ਇੱਕ ਵੱਡੀ ਪ੍ਰਾਪਤੀ ਦੱਸਿਆ। ਹੁਣ ਉਹਦੇ ਕੋਲੋਂ ਨਸ਼ਾ ਕਿੰਨਾ ਫੜਿਆ ਗਿਆ? ਛੇ ਗ੍ਰਾਮ। ਪੁਲਿਸ ਕਹਿੰਦੀ ਹੈ ਅੱਗੇ ਵੀ ਉਹਦੇ ਤੇ ਸੱਤ ਅੱਠ ਪਰਚੇ ਪਹਿਲਾਂ ਵੀ ਪਾਏ ਹੋਏ ਨੇ ਤੇ ਹੁਣ ਉਹ ਜਦੋਂ ਜਾ ਰਹੀ ਸੀ ਤਾਂ ਉਹਦੇ ਕੋਲੋਂ ਇਹ ਨਸ਼ਾ ਬਰਾਮਦ ਹੋਇਆ। ਪਰ ਇੱਥੇ ਸਵਾਲ ਕਰਨ ਵਾਲੇ ਸਵਾਲ ਕਰ ਰਹੇ ਨੇ ਕਿ ਸਤਾਰਾਂ ਗ੍ਰਾਮ ਉਹ ਜਿਹੜੀ ਲੇਡੀ ਪੁਲਿਸ ਵਾਲੀ ਉਹਦੇ ਕੋਲੋਂ ਫੜਿਆ ਗਿਆ, ਛੇ ਗ੍ਰਾਮ ਇਹਦੇ ਕੋਲੋਂ ਫੜਿਆ ਗਿਆ, ਪਰ ਕੀ ਛੇ ਗ੍ਰਾਮ ਸਤਾਰਾਂ ਗ੍ਰਾਮ ਹੀ ਇੱਥੇ ਨਸ਼ਾ ਚੱਲ ਰਿਹਾ? ਕੀ ਸਾਰੇ ਵੱਡੇ ਮਗਰਮੱਛ ਉਹਨਾਂ ਨੂੰ ਹੱਥ ਪੁਲਿਸ ਪਾ ਰਹੀ ਹੈ? ਸਵਾਲ ਦਰ ਸਵਾਲ ਸੋਸ਼ਲ ਮੀਡੀਆ ਤੇ ਵੇਖਣ ਨੂੰ ਮਿਲਦੇ ਨੇ, ਜਿੱਥੇ ਲੋਕ ਇਹ ਕਹਿੰਦੇ ਨੇ ਕਿ ਦੇਖੋ, ਹੁਣ ਤੱਕ ਕੋਈ ਵੀ ਵੱਡਾ ਸਿਆਸਤਦਾਨ, ਕੋਈ ਵੀ ਵੱਡਾ ਅਫਸਰ ਇਹ ਸਾਰੀ ਮੁਹਿੰਮ ਦੇ ਵਿੱਚ ਫੜਿਆ ਨਹੀਂ ਗਿਆ, ਤੇ ਕੀ ਸਾਰੇ ਆ ਥੱਲੇ ਥੱਲੇ ਵਾਲੇ ਹੀ ਇਹ ਸਭ ਕੁਝ ਕਰ ਰਹੇ ਨੇ? ਇਹ ਸਵਾਲ ਨਾਲ ਦੀ ਨਾਲ ਖੜੇ ਹੋ ਰਹੇ ਨੇ। ਉਧਰ ਸਮਰਾਲਾ ਪੁਲਿਸ ਨੇ ਅੱਜ ਇੱਕ ਵੱਡੀ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਬੀਤੀ ਰਾਤ ਇੱਕ ਵਿਅਕਤੀ ਦੀ ਲੱਤ 'ਚ ਗੋਲੀ ਮਾਰ ਕੇ ਗ੍ਰਿਫਤਾਰ ਕੀਤਾ ਗਿਆ।
ਪੁਲਿਸ ਦੱਸ ਰਹੀ ਹੈ ਕਿ ਵੇਖੋ ਜੀ, ਪਿਛਲੇ ਦਿਨੀਂ ਇੱਕ ਮਜ਼ਦੂਰ ਜਾ ਰਹੇ ਸੀ ਮੋਟਰਸਾਈਕਲ ਤੇ, ਤੇ ਉਹਨਾਂ ਨੂੰ ਦੋ ਵਿਅਕਤੀਆਂ ਨੇ ਘੇਰ ਕੇ ਉਹਨਾਂ ਦੀ ਨਾਲੇ ਲੁੱਟ ਖੋਹ ਕੀਤੀ, ਨਾਲੇ ਇੱਕ ਨੂੰ ਮਾਰੀ ਸੀ ਗੋਲੀ। ਪੁਲਿਸ ਕਹਿੰਦੀ ਉਦੋਂ ਦੇ ਅਸੀਂ ਇਹਨਾਂ ਬੰਦਿਆਂ ਦੀ ਭਾਲ 'ਚ ਸੀ, ਫਿਰ ਅਸੀਂ ਇਹ ਫੜ ਲਏ। ਤੇ ਪੁਲਿਸ ਕਹਿੰਦੀ ਹੈ ਜਦੋਂ ਅਸੀਂ ਇਹਨਾਂ ਕੋਲੋਂ ਹਥਿਆਰ ਬਰਾਮਦ ਕਰਾ, ਜਿਹੜੇ ਹਥਿਆਰ ਨਾਲ ਇਹਨਾਂ ਗੋਲੀ ਮਾਰੀ ਸੀ, ਉਹ ਰਿਕਵਰ ਕਰਨ ਦੇ ਲਈ, ਉਹ ਕਢਵਾਉਣ ਦੇ ਲਈ ਇਹਨਾਂ ਨੂੰ ਜਿੱਥੇ ਨੱਪਿਆ ਸੀ ਉੱਥੇ ਲੈ ਕੇ ਗਏ, ਤਾਂ ਉੱਥੇ ਫਿਰ ਉਹਨਾਂ ਚੋਂ ਇੱਕ ਬੰਦਾ ਜਿਹੜਾ ਉਹ ਐਸਐਚਓ ਥਾਣੇਦਾਰ ਦੇ ਨਾਲ ਉਲਝ ਪਿਆ ਤੇ ਫਿਰ ਉਹਨੂੰ ਪੁਲਿਸ ਨੂੰ ਗੋਲੀ ਮਾਰਨੀ ਪਈ ਜਾਂ ਗੋਲੀ ਚੱਲ ਗਈ ਤੇ ਉਹਨੂੰ ਵੱਜ ਗਈ ਲੱਤ 'ਚ, ਪੈਰ 'ਚ। ਪਰ ਦੂਜੇ ਪਾਸੇ ਸਵਾਲ ਇਹਦੇ ਤੇ ਵੀ ਉੱਠ ਰਿਹਾ। ਬਹੁਤ ਸਾਰੇ ਲੋਕ ਤੁਸੀਂ ਵੇਖ ਰਹੇ ਹੋ ਸੋਸ਼ਲ ਮੀਡੀਆ ਤੇ ਕਹਿ ਰਹੇ ਨੇ ਕਿ ਪੁਲਿਸ ਦੀ ਗੋਲੀ ਲੱਤ 'ਚ ਹੀ ਕਿਉਂ ਵੱਜਦੀ ਪਈ ਹੈ ਤੇ ਇਹ ਗੋਲੀਆਂ ਪਿਛਲੇ ਟਾਈਮ 'ਚ ਹੀ ਕਿਉਂ ਵੱਜਣੀਆਂ ਸ਼ੁਰੂ ਹੋਈਆਂ ਨੇ। ਸਵਾਲ ਜਿਹੜਾ ਜਿਹੜਾ ਵੱਡਾ ਸਵਾਲ ਜਿਹੜਾ ਇੱਕ ਲੌਜਿਕ ਦੇ ਤੌਰ ਤੇ ਦਿੱਤਾ ਜਾਂਦਾ ਉਹ ਇਹ ਹੈ ਕਿ ਜਦੋਂ ਹਥਿਆਰਾਂ ਦੀ ਰਿਕਵਰੀ ਕਰਾਉਣ ਪੁਲਿਸ ਲੈ ਕੇ ਜਾਂਦੀ ਹੈ ਤਾਂ ਪਤਾ ਹੀ ਹੈ ਕਿ ਜੇ ਅਗਲੇ ਤੋਂ ਰਿਕਵਰ ਕਰਾਵਾਂਗੇ, ਜਿਵੇਂ ਪੁਲਿਸ ਨੇ ਪਹਿਲਾਂ ਦਰਜਨਾਂ ਥਾਵਾਂ ਤੇ ਕਿਹਾ ਕਿ ਜਦੋਂ ਅਗਲੇ ਨੇ ਨੱਪਿਆ, ਹਥਿਆਰ ਕੱਢਿਆ ਤਾਂ ਪੁਲਿਸ ਤੇ ਗੋਲੀ ਚਲਾਤੀ, ਤਾਂ ਜੇ ਉਹ ਇੰਜ ਕਰਦੇ ਨੇ ਤਾਂ ਪੁਲਿਸ ਉਹਨਾਂ ਨੂੰ ਲਿਜਾ ਕੇ ਪੁੱਛ ਕੇ ਤੇ ਹਥਿਆਰ ਪੁਲਿਸ ਦਾ ਬੰਦਾ ਕਹੀ ਨਾਲ ਕਿਉਂ ਨਹੀਂ ਪੱਟ ਲੈਂਦਾ ਜਾਂ ਕੱਢ ਲੈਂਦਾ, ਉਹਨੂੰ ਹੀ ਕਿਉਂ ਲਾਇਆ ਜਾਂਦਾ ਹਥਿਆਰ ਕੱਢਣ ਦੇ ਲਈ? ਇਹ ਇੱਕ ਵੱਡਾ ਸਵਾਲ ਹੈ। ਜਦੋਂ ਪੁਲਿਸ ਕਈ ਵਾਰ ਲਾਏ ਹੋਏ ਜਿਹੜੇ ਬੰਬ ਨੇ ਉਹਨਾਂ ਨੂੰ ਵੀ, ਜਿਹੜੇ ਬੰਬ ਨਕਾਰਾ ਕਰਨ ਵਾਲੇ ਦਸਤੇ ਨੇ, ਰਾਹਤ ਦਸਤੇ ਨੇ, ਉਹ ਬੰਬ ਨਕਾਰਾ ਕਰਕੇ ਵੀ ਬਰਾਮਦ ਕਰ ਲੈਂਦੇ ਨੇ, ਤਾਂ ਫਿਰ ਇਹ ਜਿਹੜੇ ਪਿਸਤੌਲ ਜਾਂ ਕੋਈ ਹਥਿਆਰ ਕਿਸੇ ਨੇ ਦੱਬਿਆ ਤਾਂ ਉਹਨੂੰ ਪੁਲਿਸ ਆਪ ਕਹੀ ਲਿਜਾ ਕੇ ਕਹੀ ਨਾਲ ਕਿਉਂ ਨਹੀਂ ਕੱਢ ਲੈਂਦੀ ਬੰਦੇ ਤੋਂ ਨਿਸ਼ਾਨਦੇਹੀ ਕਰਾ ਕੇ? ਸੋ ਇਹ ਵੱਡੇ ਸਵਾਲ ਕਈ ਦਿਨਾਂ ਤੋਂ ਲੋਕ ਸੋਸ਼ਲ ਮੀਡੀਆ ਤੇ ਮੀਡੀਆ ਦੇ ਵਿੱਚ ਕਰ ਰਹੇ ਨੇ, ਪੁੱਛ ਰਹੇ ਨੇ, ਤੇ ਹੁਣ ਫਿਰ ਇਸੇ ਤਰ੍ਹਾਂ ਦੀ ਚੀਜ਼ ਵਾਪਰੀ ਆ। ਜੇ ਪੁਲਿਸ ਦੇ ਬੰਦਿਆਂ ਦਾ ਨੁਕਸਾਨ ਹੁੰਦਾ ਇਸ ਤਰੀਕੇ ਨਾਲ ਤਾਂ ਇਹ ਤਰੀਕਾ ਬੰਦ ਕਰਕੇ ਨਵਾਂ ਤਰੀਕਾ ਅਪਣਾ ਲੈਣ 'ਚ ਕੋਈ ਹਰਜ ਨਹੀਂ ਹੋਣੀ ਚਾਹੀਦੀ। ਹੁਣ ਅਗਲੀ ਵੱਡੀ ਖਬਰ ਪਟਿਆਲਾ ਤੋਂ ਆ ਰਹੀ ਹੈ। ਪਟਿਆਲਾ ਦੇ ਵਿੱਚ ਇੱਕ ਮੁੰਡੇ ਨੂੰ ਪੁਲਿਸ ਜੱਜ ਸਾਹਿਬ ਦੇ ਸਾਹਮਣੇ ਅਦਾਲਤ 'ਚ ਲੈ ਕੇ ਜਾ ਰਹੀ ਸੀ ਤੇ ਚੌਥੀ ਮੰਜ਼ਲ ਤੇ ਲੈ ਕੇ ਜਦੋਂ ਉਹਨੂੰ ਖੜੀ ਸੀ ਪੁਲਿਸ, ਤਾਂ ਉਸ ਮੁੰਡੇ ਨੇ ਉੱਤੋਂ ਛਾਲ ਮਾਰ ਦਿੱਤੀ ਥੱਲੇ ਤੇ ਭੱਜਣ ਦੀ ਪੂਰੀ ਕੋਸ਼ਿਸ਼ ਕੀਤੀ ਪੁਲਿਸ ਦੀ ਗ੍ਰਿਫਤ 'ਚੋਂ। ਹੁਣ ਉਹ ਮੁੰਡੇ ਦਾ ਪਰਿਵਾਰ ਵੀ ਕੈਮਰੇ ਸਾਹਮਣੇ ਆਇਆ, ਉਹ ਕਹਿੰਦੇ ਵੀ ਸਾਡੇ ਮੁੰਡੇ ਨੂੰ ਬਿਲਕੁਲ ਨਜਾਇਜ਼ ਫੜਿਆ, ਉਹ ਕੋਈ ਨਸ਼ਾ ਨਹੀਂ ਸੀ ਵੇਚਦਾ, ਉਹ ਨਸ਼ੇ ਦਾ ਸ਼ਿਕਾਰ ਸੀ।
ਆਪ, ਪਰ ਵੇਚਦਾ ਨਹੀਂ ਸੀ, ਨਾ ਉਹ ਨਸ਼ਾ ਤਸਕਰ ਸੀ। ਨਜਾਇਜ਼ ਪੁਲਿਸ ਉਹਦੇ ਉੱਪਰ ਇਹ ਪਰਚਾ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਹੁਣ ਇਹ ਸਾਰੇ ਕੁਛ ਦੇ ਉੱਪਰ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਕਮੈਂਟ ਵਿਚਾਰ ਯਾਰ ਜ਼ਰੂਰ ਲਿਖਿਆ ਕਰੋ, ਪਬਲਿਕ ਦੇ ਵਿਚਾਰ ਆਉਣੇ ਚਾਹੀਦੇ ਨੇ। ਹੁਣ ਅਗਲੀ ਵੱਡੀ ਖਬਰ ਪੰਜਾਬ 'ਚ ਇਹ ਫੈਲ ਰਹੀ ਆ, ਪ੍ਰਤਾਪ ਸਿੰਘ ਬਾਜਵਾ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਟੱਕਰ ਹੋਈ ਹੈ। ਬਾਜਵਾ ਵਿਰੋਧੀ ਧਿਰ ਦਾ ਨੇਤਾ ਵਿਧਾਨ ਸਭਾ 'ਚ ਤੇ ਭਗਵੰਤ ਮਾਨ ਸਾਹਿਬ ਪੰਜਾਬ ਦੇ ਸੀਐਮ ਨੇ। ਪਿਛਲੇ ਦਿਨੀ ਬਾਜਵਾ ਨੇ ਬਿਆਨ ਦਿੱਤਾ ਵੀ ਪੰਜਾਹ ਬੰਬ ਆਏ ਨੇ, ਅਠਾਰਾਂ ਚੱਲ ਗਏ ਨੇ, ਬੱਤੀ ਚੱਲਣੇ ਨੇ, ਫਿਰ ਪਰਚਾ ਹੋ ਗਿਆ। ਫਿਰ ਕੱਲ ਅਦਾਲਤ ਦੇ ਕਹਿਣ ਤੇ ਐਫ ਆਈ ਆਰ the copy, ਪਰਚੇ ਦੀ ਕਾਪੀ ਬਾਜਵਾ ਨੂੰ ਮਿਲੀ ਹੈ। ਅੱਜ ਇੱਕ ਪਾਸੇ ਤਾਂ ਕਾਂਗਰਸ ਪ੍ਰਦਰਸ਼ਨ ਕਰ ਰਹੀ ਹੈ ਚੰਡੀਗੜ੍ਹ 'ਚ ਇਹਦੇ ਖਿਲਾਫ, ਤੇ ਦੂਜੇ ਪਾਸੇ ਪੂਰੀ ਆਮ ਆਦਮੀ ਪਾਰਟੀ ਨੇ ਪ੍ਰਦਰਸ਼ਨ ਰੱਖਤਾ ਹੈ ਕਾਂਗਰਸ ਦੇ ਖਿਲਾਫ। ਦੋਨੇ ਧਿਰਾਂ ਪ੍ਰਦਰਸ਼ਨੋਂ ਪ੍ਰਦਰਸ਼ਨੀ ਹੋ ਰਹੀਆਂ ਅੱਜ। ਹੁਣ ਤੁਸੀਂ ਦੇਖੋ ਇਹ ਕੀ ਹੋ ਰਿਹਾ, ਕੀ ਇਹ ਸਿੱਧਾ ਸਿੱਧਾ ਵੋਟ ਸਿਆਸਤ ਨਹੀਂ ਗੀ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਦੋਨਾਂ ਦੀ? ਹੁਣ ਇਹ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਇਹ ਦੋਨੇ ਇੰਡੀਆ ਗੱਠਜੋੜ ਨਾਂ ਦਾ ਗੱਠਜੋੜ ਬਣਾ ਕੇ ਉਹਦੇ ਵਿੱਚ ਗੱਠਜੋੜ ਦੇ ਇਕੱਠੇ ਚੋਣਾਂ ਲੜਦੇ ਰਹੇ ਆ ਪਿਛਲੇ ਟਾਈਮ ਤੱਕ, ਤੁਸੀਂ ਵੇਖਿਆ ਨਾ। ਤੇ ਅੱਜ ਪੰਜਾਬ ਦੇ ਲੋਕਾਂ ਨੂੰ ਐਂ ਬਣਾ ਰਹੇ ਨੇ ਜਿਵੇਂ ਅਸੀਂ ਇੱਕ ਦੂਜੇ ਦੇ ਬੜੇ ਵਿਰੋਧੀ ਆ। ਆਮ ਆਦਮੀ ਪਾਰਟੀ ਬਾਜਵੇ ਤੇ ਪਰਚਾ ਕਰ ਰਹੀ ਹੈ, ਬਾਜਵੇ ਹੋਰੀ ਉਹਨਾਂ ਦੇ ਖਿਲਾਫ ਵਿਰੋਧ ਕਰ ਰਹੇ ਨੇ। ਅੱਜ ਆਮ ਆਦਮੀ ਪਾਰਟੀ ਵੀ ਵਿਰੋਧ ਚ ਆ ਗਈ। ਵੇਖੋ, ਸਾਲ ਸਵਾ ਸਾਲ ਤੱਕ ਪੰਜਾਬ 'ਚ ਹੋਣੀਆਂ ਚੋਣਾਂ, ਅੱਜ ਤੋਂ ਹੀ ਹੋ ਰਹੀ ਆ ਵੋਟਾਂ ਦੀ ਤਿਆਰੀ। ਇਹ ਸਾਰੀਆਂ ਪਾਰਟੀਆਂ ਦੁਬਾਰਾ ਫਿਰ ਗੱਦੀ ਨੂੰ ਹੱਥ ਪਾਉਣ ਤੋਂ ਬਿਨਾਂ ਇਹ ਕੋਈ ਹੋਰ ਗੇਮ ਨਹੀਂ ਹੈਗੀ। ਸਾਰੀਆਂ ਪਾਰਟੀਆਂ ਪੰਜਾਬ 'ਚ। ਅੱਛਾ, ਜੇ ਤਾਂ ਕਿਸਾਨ ਪ੍ਰਦਰਸ਼ਨ ਕਰਨ, ਮਜ਼ਦੂਰ ਪ੍ਰਦਰਸ਼ਨ ਕਰਨ, ਬੇਰੁਜ਼ਗਾਰ ਪ੍ਰਦਰਸ਼ਨ ਕਰਨ, ਫਿਰ ਤਾਂ ਪ੍ਰਦਰਸ਼ਨ ਕਰਨਾ ਗਲਤ ਹੈ। ਤੇ ਜੇ ਕਾਂਗਰਸ ਪ੍ਰਦਰਸ਼ਨ ਕਰੇ ਤੇ ਅੱਜ ਫਿਰ ਆਮ ਆਦਮੀ ਪਾਰਟੀ ਵੀ ਆਂਹਦੀ ਅਸੀਂ ਪ੍ਰਦਰਸ਼ਨ ਕਰਾਂਗੇ, ਫਿਰ ਪ੍ਰਦਰਸ਼ਨ ਠੀਕ ਹੈ। ਇਹ ਸਾਰੀਆਂ ਪਾਰਟੀਆਂ ਧਰਨੇ ਵੀ ਲਾਉਂਦੀਆਂ, ਮੁੱਕਰ ਕੇ ਵਿਖਾਉਣ ਕਿ ਆਮ ਆਦਮੀ ਪਾਰਟੀ ਨੇ ਧਰਨੇ ਅੱਜ ਤੱਕ ਨਹੀਂ ਲਾਏ? ਹੁਣ ਤੱਕ ਦਿੱਲੀ ਚ ਲਾਈ ਗਏ ਜਦੋਂ ਉੱਥੇ ਕੇਜਰੀਵਾਲ ਤੇ ਦੂਜੇ ਆਗੂ ਫੜੇ ਨੇ। ਪੰਜਾਬ 'ਚ ਇਹਨਾਂ ਨੂੰ ਧਰਨੇ ਜ਼ਹਿਰ ਲੱਗਦੇ ਨੇ। ਤਾਂ ਫਿਰ ਸਵਾਲ ਤਾਂ ਉੱਠਣਗੇ ਵੀ ਇਹ ਦੋਗਲੀ ਨੀਤੀ ਸਿਰਫ ਹੱਕ ਮੰਗਦੇ ਲੋਕਾਂ ਤੇ ਕਿਉਂ ਅਪਣਾਈ ਜਾਂਦੀ ਹੈ, ਜਦੋਂ ਭਾਰਤ ਦਾ ਸੰਵਿਧਾਨ ਜਿਹੜਾ ਸਰਵ ਉੱਚ ਕਾਨੂੰਨ ਹੈ ਉਹ ਇਹ ਕਹਿੰਦਾ ਕਿ ਲੋਕ ਆਪਣੇ ਹੱਕਾਂ ਦੇ ਲਈ ਆਵਾਜ਼ ਉਠਾ ਸਕਦੇ ਨੇ, ਧਰਨਾ ਪ੍ਰਦਰਸ਼ਨ ਕਰ ਸਕਦੇ ਨੇ। ਤਾਂ ਫਿਰ ਇਹ ਸਰਕਾਰਾਂ ਧਰਨੇ ਪ੍ਰਦਰਸ਼ਨਾਂ ਦੇ ਉੱਪਰ ਐਦਾਂ ਕਿਉਂ ਉਹਨੂੰ ਜ਼ਹਿਰ ਬਣਾ ਦਿੰਦੀਆਂ? ਤੇ ਫਿਰ ਦੋਗਲੀਆਂ ਆਪਦੀ ਪਾਰਟੀ ਨੂੰ ਜਦੋਂ ਲੋੜ ਪੈਂਦੀ ਉਦੋਂ ਉਹੀ ਪ੍ਰਦਰਸ਼ਨ, ਉਹੀ ਧਰਨੇ ਜਾਇਜ਼ ਕਰਾਰ ਦੇ ਦਿੱਤੇ ਜਾਂਦੇ ਨੇ। ਇਹ ਆਮ ਆਦਮੀ ਪਾਰਟੀ ਨੂੰ ਸਾਰੀ ਦੁਨੀਆ ਜਾਣਦੀ ਹੈ, ਕੇਜਰੀਵਾਲ ਸਾਹਿਬ ਖੁਦ ਧਰਨੇ ਦੀ ਪੈਦਾਇਸ਼ ਨੇ। ਆਮ ਆਦਮੀ ਪਾਰਟੀ ਆਪਣਾ ਵਿਕਾਸ ਹੀ ਧਰਨੇ ਲਾ ਲਾ ਕੇ ਕੀਤਾ। ਕਿਹੜਾ ਧਰਨਾ ਅਕਾਲੀਆਂ ਦੇ ਰਾਜ ਤੇ ਬਾਅਦ ਚ ਕਾਂਗਰਸ ਦੇ ਰਾਜ ਜਿਹਦੇ ਚ ਆਮ ਆਦਮੀ ਪਾਰਟੀ ਸ਼ਾਮਲ ਨਹੀਂ ਹੋਈ ਪੰਜਾਬ 'ਚ?
ਵੱਖਰੇ ਤੌਰ ਤੇ ਦਰਜਨਾਂ ਸੈਂਕੜੇ ਧਰਨੇ ਲਾਏ। ਅੱਜ ਲੋਕਾਂ ਦੇ ਧਰਨੇ ਸਰਕਾਰ ਬਣਨ ਤੋਂ ਬਾਅਦ ਜ਼ਹਿਰ ਲੱਗਦੇ ਨੇ। ਆਪ ਅੱਜ ਫੇਰ ਪ੍ਰਦਰਸ਼ਨ ਰੱਖੇ। ਹੁਣ ਉਹ ਕਹਿਣਗੇ ਅਸੀਂ ਤਾਂ ਪ੍ਰਦਰਸ਼ਨ ਕਰਨਾ, ਅਸੀਂ ਤਾਂ ਪਾਸੇ ਬਹਿ ਕੇ ਪ੍ਰਦਰਸ਼ਨ ਕਰਨਾ ਪਾਸੇ। ਅੱਛਾ, ਜਿਹੜੇ ਲੋਕ ਕਹਿੰਦੇ ਸੀ ਵੀ ਚੰਡੀਗੜ੍ਹ ਅਸੀਂ ਪੰਜ ਤਰੀਕ ਨੂੰ ਆਉਣਾ, ਤੇ ਕਿਸਾਨ ਕਹਿੰਦੇ ਸੀ ਇੱਥੇ ਅਸੀਂ ਇੱਕ ਥਾਂ ਤੇ ਬਹਿ ਕੇ ਸਾਨੂੰ ਜਗ੍ਹਾ ਦੇ ਦਿਓ, ਅਸੀਂ ਆਪਣੀਆਂ ਮੰਗਾਂ ਦਾ ਪ੍ਰਦਰਸ਼ਨ ਕਰਨਾ, ਤੇ ਉਹਨਾਂ ਨੂੰ ਕਿਉਂ ਫੜਿਆ ਗਿਆ? ਉਹਨਾਂ ਨੂੰ ਕਿਉਂ ਰੋਕਿਆ ਗਿਆ? ਉਹਨਾਂ ਨੂੰ ਕਿਉਂ ਜੇਲ੍ਹੀਂ ਤੁੰਨਿਆ ਗਿਆ? ਇੰਨਾ ਦੋਗਲਾਪਨ ਪੰਜਾਬ ਨੇ ਨਾ ਬਰਦਾਸ਼ਤ ਕਦੇ ਕੀਤਾ, ਨਾ ਕਦੇ ਕਰਨਾ। ਹੁਣ ਆ ਜਿਹੜੇ ਕਾਂਗਰਸ ਦੀ ਗੱਲ ਕਰ ਲਓ, ਜਿਹੜਾ ਬਿਆਨ ਬਾਜਵਾ ਸਾਹਿਬ ਨੇ ਦਿੱਤਾ ਹੈ, ਉਹ ਬਿਆਨ ਵੀ ਵੈਸੇ ਬਾਜਵੇ ਨੂੰ ਇਸ ਤਰ੍ਹਾਂ ਨਹੀਂ ਸੀ ਦੇਣਾ ਚਾਹੀਦਾ, ਸ਼ੰਕੇ ਵਜੋਂ ਦੇ ਦਿੰਦੇ। ਉਹਨਾਂ ਨੇ ਤੇ ਗੱਲ ਹੀ ਐ ਕੀਤੀ ਨਾ ਵੀ ਜਿਵੇਂ ਪੰਜਾਹ ਬੰਬ ਉਹਨਾਂ ਦੇ ਹੱਥੀਂ ਆਏ ਹੋਣ ਤੇ ਅਠਾਰਾਂ ਚੱਲੇ ਹੋਣ ਤੇ ਬੱਤੀ ਅਜੇ ਪਏ ਹੋਣ। ਬਾਜਵਾ ਸਾਹਿਬ ਨੇ ਵੀ ਬਿਆਨ ਦੇਣ ਲੱਗਿਆ ਕੋਈ ਅਕਲਮੰਦੀ, ਕੋਈ ਸੂਝ-ਬੂਝ ਨਹੀਂ ਵਰਤੀ ਤੇ ਨਾ ਵਰਤ ਰਹੇ ਨੇ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਅਗਲਿਆਂ ਨੂੰ ਮੌਕਾ ਮਿਲਿਆ, ਉਹਨਾਂ ਨੇ ਕੇਸ ਕਰਤਾ ਤੇ ਹੁਣ ਇਹ ਸਾਰਾ ਉਲਝਾ ਪਿਆ ਪਿਆ। ਉਧਰ ਅੱਜ ਸਮਾਣੇ ਦੇ ਵਿੱਚ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਆਏ ਨੇ, ਉੱਥੇ ਸਕੂਲ ਦਾ ਉਦਘਾਟਨ ਕਰਨਾ ਉਹਨਾਂ ਨੇ। ਅੱਗੋਂ ਆ ਗਏ ਕਿਸਾਨ ਸ਼ੰਭੂ ਤੇ ਖਨੌਰੀ ਵਾਲੇ ਇਕੱਠੇ ਹੋ ਕੇ, ਜਿਹੜੇ ਉੱਥੇ ਚੱਕੇ ਆ, ਉਹ ਕਹਿੰਦੇ ਅਸੀਂ ਸਵਾਲ ਪੁੱਛਣੇ ਨੇ, ਪੁਲਿਸ ਸਾਨੂੰ ਜਾਣ ਦੇਵੇ। ਪੁਲਿਸ ਤੇ ਕਿਸਾਨਾਂ ਦੀ ਆਪਸ 'ਚ ਧੱਕਮ ਧੱਕੀ ਹੋ ਰਹੀ ਆ। ਉੱਥੇ ਕਈ ਪੱਤਰਕਾਰ ਇਹ ਵੀ ਦੋਸ਼ ਲਾ ਰਹੇ ਵੀ ਪੁਲਿਸ ਨੇ ਸਾਡੇ ਕੈਮਰੇ ਖੋਹੇ ਨੇ, ਸਾਡੇ ਮਾਈਕ ਖੋਹੇ ਨੇ। ਪੁਲਿਸ ਕਹਿ ਰਹੀ ਹੈ ਵੀ ਸਾਡਾ ਪੱਖ ਨਹੀਂ ਵਿਖਾਉਂਦੇ, ਅਸੀਂ ਤਾਂ ਇੰਜ ਕੀਤਾ। ਅੱਛਾ, ਕੀ ਪੁਲਿਸ ਨੂੰ ਇਹ ਰਾਈਟ ਹੈਗਾ ਵੀ ਜੇ ਪੁਲਿਸ ਨੂੰ ਲੱਗੇ ਵੀ ਸਾਡਾ ਪੱਖ ਇੱਥੇ ਘੱਟ ਅਜੇ ਵਿਖਾਇਆ ਗਿਆ ਜਾਂ ਘੱਟ ਗੱਲ ਹੋਈ ਹੈ, ਤਾਂ ਫਿਰ ਉਹ ਮਾਈਕ ਖੋਹ ਸਕਦੀ ਹੈ, ਕੈਮਰੇ ਖੋਹ ਸਕਦੀ ਹੈ? ਐ ਤਾਂ ਸਾਰੇ ਹੀ ਖੋਹਣ ਲੱਗ ਪੈਣਗੇ ਫਿਰ। ਸੋ ਪੁਲਿਸ ਨੇ ਜਿਹਨੇ ਆਪ ਇਹਨਾਂ ਚੀਜ਼ਾਂ ਨੂੰ ਰੋਕਣਾ, ਜਦੋਂ ਪੁਲਿਸ ਦੇ ਵਿੱਚ ਕੁਝ ਹੈਂਕੜਬਾਜ਼ ਬੰਦੇ ਵੜੇ ਹੋਣ, ਭਰਤੀ ਹੋ ਜਾਣ, ਤਾਂ ਫਿਰ ਜੇ ਉਹ ਇਦਾਂ ਕਰਨ ਤਾਂ ਇਹ ਵੀ ਆਪਣੇ ਆਪ ਦੇ ਵਿੱਚ ਲੋਕਤੰਤਰ ਲਈ ਕੋਈ ਬਹੁਤੀ ਚੰਗੀ ਚੀਜ਼ ਨਹੀਂ ਗੀ। ਸੋ ਕਿਸਾਨਾਂ ਨੇ ਜੇ ਸਵਾਲ ਪੁੱਛਣੇ ਨੇ, ਪੁੱਛਣ ਦੇਣੇ ਚਾਹੀਦੇ ਨੇ। ਭਗਵੰਤ ਮਾਨ ਸਾਹਿਬ ਨੇ ਤਾਂ ਸਿਖਾਇਆ ਪੰਜਾਬ ਦੇ ਲੋਕਾਂ ਨੂੰ ਬਾਰ-ਬਾਰ ਵੀ ਹਕੂਮਤਾਂ ਨੂੰ ਸਵਾਲ ਕਰਨੇ ਚਾਹੀਦੇ ਆ, ਸਰਕਾਰਾਂ ਨੂੰ ਸਵਾਲ ਕਰਨੇ ਚਾਹੀਦੇ ਆ, ਤੇ ਅੱਜ ਉਹ ਆਪ ਹੀ ਸਵਾਲ ਕਰਨ ਵਾਲਿਆਂ ਨੂੰ ਜੇ ਨੇੜੇ ਨਹੀਂ ਫਟਕਣ ਦੇ ਰਹੇ ਤਾਂ ਫਿਰ ਇਹ ਚੱਕਰ ਕੀ ਹੈ? ਫਿਰ ਕੀ ਇਹ ਦਿਆਨਤਦਾਰੀ ਹੈ? ਫਿਰ ਕੀ ਇਹ ਇਮਾਨਦਾਰੀ ਹੈ? ਫਿਰ ਕੀ ਇਹ ਨਿਰਪੱਖਤਾ ਹੈ? ਫਿਰ ਕੀ ਇਹ ਡੈਮੋਕ੍ਰੇਸੀ ਹੈ, ਲੋਕਤੰਤਰ ਹੈ? ਯਾਰ, ਇਹ ਸਵਾਲ ਨੇ। ਤੁਸੀਂ ਇੱਥੇ ਕੀ ਕਹੋਗੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖ ਸਕਦੇ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ।